ਗੁਰਜੀਤ ਸਿੰਘ ਜੀ ਇਕੱਲੇ ਟਾਵਰ ਤੇ ਚੜ੍ਹ ਕੇ ਸਾਰੇ ਧਰਮਾਂ ਦੀ ਗੱਲ ਕਰਦੇ ਨੇ ਤੇ ਫਿਰ ਬਾਕੀ
ਕਰਦਾ ਹੈ, ਇਹ ਸੰਸਾਰਿਕ ਤੌਰ ਤੇ ਹੈ। ਉਹਦਾ ਬਿਲਕੁਲ ਬੇੜਾ ਗਰਕ ਹੋਣਾ ਹੈ। ਉਹਨੂੰ ਕਾਨੂੰਨ ਵੀ ਸਜ਼ਾ ਦੇਵੇ, ਉਹਨੂੰ ਸਾਰੇ ਤਰਫੋਂ ਸਜ਼ਾ ਮਿਲਣੀ ਮਿਲਣੀ ਹੈ ਔਰ ਮਿਲਣੀ ਚਾਹੀਦੀ ਹੈ।
ਦੀ ਗੱਲ ਕਿਉਂ ਕੀਤੀ ਜਾਂਦੀ ਹੈ? ਜੇ ਆਪਾਂ ਦੇਖਿਆ ਜਾਵੇ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ, ਪਰ ਕਿਤੇ ਨਾ ਕਿਤੇ ਸਖਤ ਸਜ਼ਾਵਾਂ ਵੀ ਨਹੀਂ ਦਿੱਤੀਆਂ ਗਈਆਂ ਤੇ ਹੁਣ ਕਾਨੂੰਨ ਨੂੰ ਵੀ ਕਿਤੇ
ਪੰਜਾਬ ਪੰਜਾਬ ਧਰਮ ਜਿਹੜੇ ਜਿਤਨੇ ਵੀ ਸਾਡੇ ਵੇਦ ਸ਼ਾਸਤਰ ਹੈ, ਗੀਤਾ ਹੈ ਔਰ ਕਲਯੁਗ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਲੋਕ ਰਾਏ ਦੀ ਗੱਲ ਕੀਤੀ ਜਾਵੇ, ਵਿਗਿਆਪਨਾਂ ਦੇ ਜ਼ਰੀਏ, ਅਖਬਾਰਾਂ ਦੇ ਜ਼ਰੀਏ ਹੁਣ ਲਈ ਜਾ ਰਹੀ ਹੈ। ਇਹ ਲੋਕ ਰਾਏ ਪਹਿਲਾਂ ਹੁੰਦੀ ਆ ਜਾਂ ਕਾਨੂੰਨ ਬਣਨ ਬਣਾਉਣ ਤੋਂ ਬਾਅਦ?
ਚਲੋ, ਸਰਕਾਰ ਦਾ ਆਪਣਾ ਪ੍ਰੋਸੈਸ ਹੈ, ਲੇਕਿਨ ਲੋਕ ਰਾਏ ਤਾਂ ਪੰਜਾਬ 'ਚ ਪਹਿਲੇ ਬਣੀ ਹੋਈ ਹੈ। ਸਰਕਾਰਾਂ ਚਲੀਆਂ ਗਈਆਂ ਇਹ ਰਾਏ ਦੇ ਕਾਰਨ।
ਜਿਹਨੂੰ ਲਿਵਿੰਗ ਗੁਰੂ ਮੰਨਦੇ ਆ, ਸਾਗਰ
ਹਾਂ ਹਾਂ ਲਿਵਿੰਗ ਗੁਰੂ ਮੰਨਦੇ ਆ।
ਫਿਰ ਤਾਂ ਜੇ ਕਹੀਏ ਕਿ ਜੇ ਕੋਈ ਵੀ
ਲਿਵਿੰਗ ਗੁਰੂ 'ਚ ਤਾਕਤ ਹੈ। ਲਿਵਿੰਗ ਗੁਰੂ ਨਹੀਂ ਨਹੀਂ ਗੁਰੂ ਦੀ ਬੇਅਦਬੀ ਕਰ ਹੀ ਨਹੀਂ ਸਕਦਾ। ਜਿਹੜਾ ਇਦਾਂ ਸੋਚਦਾ ਹੈ, ਕਰਦਾ ਹੈ, ਇਹ ਸੰਸਾਰਿਕ ਤੌਰ ਤੇ ਹੈ। ਉਹਦਾ ਬਿਲਕੁਲ ਬੇੜਾ ਗਰਕ ਹੋਣਾ ਹੈ। ਉਹਨੂੰ ਕਾਨੂੰਨ ਵੀ ਸਜ਼ਾ ਦੇਵੇ, ਉਹਨੂੰ ਸਾਰੇ ਤਰਫੋਂ ਸਜ਼ਾ ਮਿਲਣੀ ਮਿਲਣੀ ਹੈ ਔਰ ਮਿਲਣੀ ਚਾਹੀਦੀ ਹੈ। ਇਹਨਾਂ ਦੀ ਬੇਅਦਬੀ ਆਪਾਂ ਦੇਖ ਰਹੇ ਹਾਂ, ਪਿਛਲੇ ਕੁਝ ਸਾਲਾਂ ਤੋਂ ਬਹੁਤ ਮਾਮਲੇ ਆਏ ਹਨ ਜੋ ਬਹੁਤ ਹੀ ਨਿੰਦ- ਨਿੰਦਣੀय ਨੇ, ਬਹੁਤ ਹੀ ਦੁਖਦਾਈ ਨੇ, ਪਰ ਇਸ ਤੇ ਬਹੁਤ ਸਾਰਾ ਕੰਮ ਕਿਸੇ ਨੇ ਵੀ ਖਾਸ ਕਰ ਕੀਤਾ ਨਹੀਂ।
ਇੱਕ ਸੁਨੇਹਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਹਾਂ। ਗੱਲ ਕਰਦੇ ਹਾਂ ਕਿ ਦਸ ਮਹੀਨਿਆਂ ਤੋਂ ਲਗਾਤਾਰ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਚੜ੍ਹੇ ਹੋਏ ਨੇ ਤੇ ਮੰਗ ਕਰਦੇ ਨੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ। ਇੱਥੇ ਉਹ ਇੱਕ ਧਰਮ ਦੀ ਗੱਲ ਨਹੀਂ ਕਰਦੇ, ਸਾਰੇ ਧਰਮਾਂ ਦੇ ਗ੍ਰੰਥਾਂ ਦੀ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣਾਉਣ ਦੀ ਗੱਲ ਕਰਦੇ। ਸਰਬ ਅ, ਤੁਸੀਂ ਪਿੱਛੇ ਦੇਖ ਸਕਦੇ ਹੋ, ਸਰਬ ਧਰਮ ਬੇਅਦਬੀ ਅ, ਰੋਕੂ ਕਾਨੂੰਨ ਮੋਰਚਾ ਜਿਹੜਾ, ਉਸ ਦੇ ਤਹਿਤ ਕਾਨੂੰਨ ਬਣਾਉਣ ਦੀ ਗੱਲ ਕਰਦੇ ਨੇ, ਜਿੱਥੇ ਸਾਰੇ ਹੀ ਧਰਮਾਂ ਦੇ ਜਿਹੜੇ ਨੁਮਾਇੰਦੇ ਹੈਗੇ ਉਹ ਇਕੱਤਰ ਹੋਏ ਨੇ। ਅੱਜ ਇੱਥੇ ਸਾਡੇ ਨਾਲ ਸਨਾਤਨੀ ਧਰਮ ਦੇ ਸਵਾਮੀ ਰਾਜੇਸ਼ਵਰਾਨੰਦ ਜੀ ਵੀ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਾਂਗੇ। ਅ, ਜਿੱਥੇ ਅਸੀਂ ਭਾਈ ਗੁਰਜੀਤ ਸਿੰਘ ਜੀ ਦੀ ਗੱਲ ਕਰਦੇ ਆ, ਟਾਵਰ ਤੇ ਚੜ੍ਹ ਕੇ ਉਹ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਤੇ ਕਾਨੂੰਨ ਦੀ ਮੰਗ ਕਰਦੇ ਨੇ। ਕਿਵੇਂ ਦੇਖਦੇ ਹੋ ਕਿ ਭਾਈ ਗੁਰਜੀਤ ਸਿੰਘ ਜੀ ਇਕੱਲੇ ਟਾਵਰ ਤੇ ਚੜ੍ਹ ਕੇ ਸਾਰੇ ਧਰਮਾਂ ਦੀ ਗੱਲ ਕਰਦੇ ਨੇ ਤੇ ਫਿਰ ਬਾਕੀ ਕਿਉਂ ਨਹੀਂ ਨਾਲ ਖੜਦੇ?
ਜੀ, ਆਪ ਜੀ ਨੇ ਜੋ ਕਿਹਾ ਕਿ ਸਰਵ ਧਰਮ ਜਿਹੜੇ ਜਿਤਨੇ ਵੀ ਸਾਡੇ ਵੇਦ ਸ਼ਾਸਤਰ ਹੈ, ਗੀਤਾ ਹੈ ਔਰ ਕਲਯੁਗ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ, ਇਹਨਾਂ ਦੀ ਬੇਅਦਬੀ ਆਪਾਂ ਦੇਖ ਰਹੇ ਹਾਂ, ਪਿਛਲੇ ਕੁਝ ਸਾਲਾਂ ਤੋਂ ਬਹੁਤ ਮਾਮਲੇ ਆਏ ਹਨ ਜੋ ਬਹੁਤ ਹੀ ਨਿੰਦ ਨਿੰਦਣੀय ਨੇ, ਬਹੁਤ ਹੀ ਦੁਖਦਾਈ ਨੇ, ਪਰ ਇਸ ਤੇ ਬਹੁਤ ਸਾਰਾ ਕੰਮ ਕਿਸੇ ਨੇ ਵੀ ਖਾਸ ਕਰ ਕੀਤਾ ਨਹੀਂ। ਤੇ ਭਾਈ ਗੁਰਜੀਤ ਸਿੰਘ ਜਦ ਚੜ੍ਹੇ ਟਾਵਰ ਤੇ ਤੇ ਇੱਕ ਮਾਹੌਲ ਬਣਿਆ, ਉਹ ਸੰਘਰਸ਼ ਬ- ਉਹਨਾਂ ਨੇ ਕੀਤਾ ਤੇ ਉਹਨਾਂ ਨੂੰ ਬਹੁਤ ਬਹੁਤ ਗੁਰੂ ਦੀ ਕਿਰਪਾ ਪ੍ਰਾਪਤ ਹੈ ਕਿ ਉਹ ਝੱਖੜ, ਮੀਂਹ, ਹਨੇਰੀ ਸਾਰੇ ਝੱਲਦੇ ਹੋਏ ਤੇ ਅੱਜ ਸਰਕਾਰ ਤੱਕ ਉਹਨਾਂ ਦਾ ਸੁਨੇਹਾ ਪਹੁੰਚਿਆ ਔਰ ਇਹ ਕਾਨੂੰਨ ਨੂੰ ਅਮਲੀ ਜਾਮਾ ਜਲਦੀ ਮਿਲ ਜੇਗਾ, ਮੇਰਾ ਐਸਾ ਮੰਨਣਾ ਹੈ।
ਬਿਲਕੁਲ ਉਹਨਾਂ ਹੂੰ ਬਿਲਕੁਲ, ਤਪਦੀ ਗਰਮੀ ਵੀ।
ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਅਗਰ ਮੈਂ ਇੱਕ ਅਧਿਆਤਮਿਕ ਤੌਰ ਤੇ ਕਹਾਂ,
ਹੂੰ ਬਿਲਕੁਲ
ਸ੍ਰੀ ਗੁਰੂ ਗ੍ਰੰਥ ਸਾਹਿਬ ਬਖਸ਼ਣ ਹਾਰ ਗੁਰੂ ਹੈ।
ਜੀ।
ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਇਹ ਐਸਾ ਗੁਰੂ ਹੈ ਜੋ ਸਭ ਨੂੰ ਆਧਾਰ ਦੇਣ ਵਾਲਾ, ਸਭ ਨੂੰ ਬਖਸ਼ਣ ਵਾਲਾ ਹੈ, ਇਹ ਪਾਪੀਆਂ ਨੂੰ ਵੀ ਬਖਸ਼ਣ ਵਾਲਾ ਹੈ। ਤੇ ਇੱਥੇ ਇੱਕ ਗੱਲ ਬੜੀ ਹੀ ਜ਼ਰੂਰੀ ਹੈ ਕਿ ਸੰਗਤ ਔਰ ਸਰਕਾਰ ਇਸ ਚੀਜ਼ ਦਾ ਬੜਾ ਧਿਆਨ ਰੱਖੇ ਕਿ ਕਿਸੇ ਨਿਰਦੋਸ਼ ਨੂੰ ਕਦੇ ਸਜ਼ਾ ਨਾ ਮਿਲ ਜਾਵੇ, ਇਹਦੀ ਤਹਿ ਦੇ ਅੰਦਰ ਜਾਇਆ ਜਾਵੇ।
ਹੂੰ
ਅਗਰ ਨਿਰਦੋਸ਼ ਨੂੰ ਸਜ਼ਾ ਮਿਲੇਗੀ ਤੇ ਸਾਰੀ ਦੁਨੀਆ ਨੂੰ ਬਖਸ਼ਣ ਵਾਲਾ ਗੁਰੂ, ਜਿਹਨੂੰ ਅਸੀਂ ਦਿਆਲੂ ਕਹਿੰਦੇ ਆ, ਕਿਰਪਾਲੂ ਕਹਿੰਦੇ ਆ, ਬਖਸ਼ਿੰਦ ਕਹਿੰਦੇ ਆ, ਜਿਹੜਾ ਕਹਿੰਦਾ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਵਿੱਚ ਮਿਹਰ ਪਾਓ ਡੁੱਬਦੇ ਪੱਥਰ ਤਾਰੇ।
ਜੀ ਬਿਲਕੁਲ।
ਕਿ ਉਹ ਜਿਹੜੀ ਇੰਨੀ ਵੱਡੀ ਦਇਆ ਕਰਦਾ ਉਸ ਦੇ ਇਸ ਕਾਨੂੰਨ ਕਾਰਨ ਕੋਈ ਨਿਰਦੋਸ਼ ਨੂੰ ਸਜ਼ਾ ਨਾ ਹੋ ਜਾਵੇ, ਇਹ ਮੇਰਾ ਜ਼ਰੂਰ ਮੰਨਣਾ ਹੈ ਅਧਿਆਤਮਿਕ ਤੌਰ ਤੇ।
ਹੂੰ
ਬਾਕੀ ਜੋ ਇੱਦਾਂ ਦਾ ਬੁਰਾ ਕਰਮ ਕਰਦੇ ਹਨ, ਗੁਰੂ ਸਾਹਿਬ ਬਾਰੇ ਬੁਰਾ ਸੋਚਦੇ ਹਨ, ਜੋ ਸੋਚਦੇ ਹਨ ਕਿ ਬੇਅਦਬੀ ਤੇ ਬਹੁਤ ਵੱਡੀ ਗੱਲ ਹੈ, ਅਗਰ ਕੋਈ ਐਸਾ ਸੋਚਦਾ ਹੈ ਤੇ ਉਸ ਦਾ ਗੁਰੂ ਵੱਲੋਂ ਵੀ, ਪਰਮਾਤਮਾ ਵੱਲੋਂ ਵੀ ਸਰਵਨਾਸ਼ ਹੋਣਾ ਨਿਸ਼ਚਿਤ ਹੈ।
ਹੂੰ
ਤੇ ਸਰਕਾਰਾਂ ਨੂੰ ਵੀ ਚਾਹੀਦਾ ਹੈ, ਕਾਨੂੰਨ ਨੂੰ ਵੀ ਚਾਹੀਦਾ ਹੈ ਕਿ ਉਸ ਨੂੰ ਸਖਤ ਤੋਂ ਸਜ਼ਾ ਸਖਤ ਸਜ਼ਾ ਦਿੱਤੀ ਜਾਵੇ।
ਰਾਜੇਸ਼ਵਰਾਨੰਦ ਜੀ, ਜੇ ਦੇਖਿਆ ਜਾਵੇ ਤਾਂ ਦੇਖੋ ਭਾਈ ਗੁਰਜੀਤ ਸਿੰਘ ਜੀ ਤਾਂ ਟਾਵਰ ਤੇ ਚੜ੍ਹ ਕੇ ਸੰਘਰਸ਼ ਕਰ ਹੀ ਰਹੇ ਨੇ, ਉਹ ਸਾਰੇ ਧਰਮਾਂ ਦੀ ਗੱਲ ਕਰਦੇ। ਆਪਾਂ ਦੇਖਦੇ ਕਿ ਸਿੱਖ ਤਾਂ ਚਲੋ ਖੜਦੇ ਨੇ, ਪਰ ਵੱਡੇ ਗਿਣਤੀ ਦੇ ਵਿੱਚ ਆਪਾਂ ਹਿੰਦੂ ਸਮਾਜ ਦੀ ਗੱਲ ਕਰੀਏ ਤਾਂ ਉਹ ਖੁੱਲ੍ਹ ਕੇ ਕਿਉਂ ਨਹੀਂ ਸਾਹਮਣੇ ਆਉਂਦਾ? ਤੁਸੀਂ ਤਾਂ ਬੋਲ ਰਹੇ ਹੋ, ਪਰ ਉਹ ਤੁਹਾਡੇ ਨਾਲ ਪੂਰਾ ਸਮਾਜ ਕਿਉਂ ਨਹੀਂ ਜੁੜਦਾ ਨਾਲ?
ਨਹੀਂ, ਐਸਾ ਨਹੀਂ ਹੈ। ਇਹ ਸਾਰਾ ਹਿੰਦੂ ਸਮਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਮੰਨਦਾ ਹੈ।
ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਜਿਤਨਾ ਰਾਮ ਕ੍ਰਿਸ਼ਨ ਸਭ ਦੀ ਵਡਿਆਈ ਹੈ, ਸ਼ਾਇਦ ਹੀ ਕਿਸੇ 'ਚ ਹੋਵੇ।
ਬਿਲਕੁਲ
ਗੁਰੂ ਗ੍ਰੰਥ ਸਾਹਿਬ ਮਹਾਰਾਜ ਬੜੇ ਮਹਾਨ ਸਭ ਦੇ ਗੁਰੂ ਹਨ, ਪਰ ਪਰ ਕਿਤੇ ਨਾ ਕਿਤੇ ਇੱਕ ਜਿਹੜੀ ਦਇਆ ਭਾਵ ਹੈ, ਧਰਮ ਕਿਸ ਨੂੰ ਕਿਹਾ ਜਾਂਦਾ ਹੈ?
ਬਿਲਕੁਲ, ਸਭੇ ਸਾਂਝੀ ਵਾਸ। ਹੂੰ
ਧਰਮ ਕਿਹਾ ਜਾਂਦਾ ਦਇਆ ਨੂੰ।
ਹੂੰ
ਗੁਰਬਾਣੀ ਕਹਿੰਦੀ ਧੌਲ ਧਰਮ ਦਇਆ ਕਾ ਪੂਤ।
ਜੀ,
ਅਗਰ ਆਪਾਂ ਦਇਆ ਹੀ ਨਹੀਂ ਕਰਾਂਗੇ ਤੇ ਕੋਈ ਧਰਮ ਨਹੀਂ ਹੈ।
ਹੂੰ
ਇਸ ਲਈ ਬਾਣੀ ਇਹ ਕਹਿੰਦੀ ਹੈ ਕਿ ਭਾਈ ਸਭ ਤੋਂ ਵੱਡਾ ਧਰਮ ਹੈ ਦੂਜਿਆਂ ਦੀ ਸੇਵਾ ਕਰਨਾ, ਦੂਜਿਆਂ ਤੇ ਦਇਆ ਕਰਨਾ।
ਜੀ।
ਦੂਜੀ ਗੱਲ, ਮੈਂ ਇੱਕ ਗੱਲ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਗੁਰੂ ਦੀ ਕੋਈ ਬੇਅਦਬੀ ਨਹੀਂ ਕਰ ਸਕਦਾ। ਇਹ ਸ਼ਬਦ ਸਾਨੂੰ ਨਹੀਂ ਵਰਤਣਾ ਚਾਹੀਦਾ, ਬੇਅਦਬੀ। ਬੇਅਦਬੀ ਨਹੀਂ, ਬਲਕਿ ਸਾਡਾ ਦਿਲ ਦੁਖਦਾ ਹੈ, ਅਸੀਂ ਦੁਖੀ ਹੁੰਦੇ ਹਾਂ ਕਿ ਸਾਡੇ ਗੁਰੂ ਬਾਰੇ ਕੋਈ ਐਵੇਂ ਸੋਚਦਾ ਹੈ। ਬੇਅਦਬੀ ਗੁਰੂ ਦੀ ਕਰਨ ਵਾਲਾ ਨਾ ਕਦੇ ਕੋਈ ਜੰਮਿਆ ਸੀ, ਨਾ ਜੰਮ ਸਕਦਾ, ਨਾ ਹੀ ਜੰਮੇਗਾ। ਕਿਉਂ? ਕਿਉਂਕਿ ਗੁਰੂ ਤੇ ਦੁਨੀਆ ਦੀ ਅਦਬ ਰੱਖਣ ਵਾਲਾ ਹੈ, ਗੁਰੂ ਤੇ ਦੁਨੀਆ ਤੇ ਕਿਰਪਾ ਕਰਨ ਵਾਲਾ ਹੈ, ਗੁਰੂ ਤੇ ਦੁਨੀਆ ਨੂੰ ਆਸਰਾ ਦੇਣ ਵਾਲਾ ਹੈ, ਗੁਰੂ ਤੇ ਦੁਨੀਆ ਨੂੰ ਸਹਾਰਾ ਦੇਣ ਵਾਲਾ ਹੈ।
ਪਰ ਜਿੱਥੇ ਅਸੀਂ ਗੁਰੂ ਜੀ ਨੂੰ ਲਿਵਿੰਗ ਗੁਰੂ ਮੰਨਦੇ ਹਾਂ, ਸਾਗਤ ਜੋਤ ਗੁਰੂ ਮੰਨਦੇ ਹਾਂ, ਤੇ ਫਿਰ ਤਾਂ ਜੇ ਕਹੀਏ ਕਿ ਜੇ ਕੋਈ ਵੀ ਉਸ ਦੀ ਬੇਅਦਬੀ ਕਰਦਾ।
ਤੇ ਇਸ ਲਈ ਨਹੀਂ, ਹਾਂ ਹਾਂ ਲਿਵਿੰਗ ਗੁਰੂ ਮੰਨਦੇ ਆ ਤੇ ਨਹੀਂ ਨਹੀਂ ਲਿਵਿੰਗ ਗੁਰੂ 'ਚ ਤਾਕਤ ਹੈ।
ਬਿਲਕੁਲ ਜੀ, ਬਿਲਕੁਲ।
ਲਿਵਿੰਗ ਗੁਰੂ ਨਹੀਂ ਨਹੀਂ ਗੁਰੂ ਦੀ ਬੇਅਦਬੀ ਕੋਈ ਕਰ ਹੀ ਨਹੀਂ ਸਕਦਾ। ਜਿਹੜਾ ਇਦਾਂ ਸੋਚਦਾ ਹੈ, ਕਰਦਾ ਹੈ, ਇਹ ਸੰਸਾਰਿਕ ਤੌਰ ਤੇ ਹੈ, ਉਹਦਾ ਬਿਲਕੁਲ ਬੇੜਾ ਗਰਕ ਹੋਣਾ। ਉਹਨੂੰ ਕਾਨੂੰਨ ਵੀ ਸਜ਼ਾ ਦੇਵੇ, ਉਹਨੂੰ ਸਾਰੇ ਤਰਫੋਂ ਸਜ਼ਾ ਮਿਲਣੀ ਮਿਲਣੀ ਹੈ ਔਰ ਮਿਲਣੀ ਚਾਹੀਦੀ ਹੈ। ਪਰ ਮੈਂ ਇੱਕ ਗੱਲ ਕਹਿੰਦਾ ਕਿ ਜਿਹੜਾ ਰੱਬ ਹੈ, ਬਾਣੀ ਕਹਿੰਦੀ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਇ ਨਾ ਸਕੈ ਜਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਜਿਹੜਾ ਸਾਡੇ ਅੰਦਰ ਸ਼ਬਦ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਹੀਂ ਹੈ, ਇਹ ਸ਼ਬਦ ਰੂਪ ਹੈ।
ਹੂੰ
ਇਹਦੇ ਜਿਹੜੇ ਸ਼ਬਦ ਨੇ, ਇਹਦੇ ਅੰਦਰ ਜਿਹੜੀ ਸਿੱਖਿਆ ਹੈ ਉਹ ਇਤਨੀ ਮਹਾਨ ਹੈ, ਉਹਨੂੰ ਕੋਈ ਬਦਲ ਨਹੀਂ ਸਕਦਾ।
ਜੀ
ਬਾਣੀ ਕਹਿੰਦੀ ਹੈ ਜੇ ਸਾਰੀ ਦੁਨੀਆ ਮਿਲ ਕੇ ਆਖਣ ਚਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਕਹਿੰਦਾ ਇਹਨੂੰ ਨਾ ਕੋਈ ਵਧਾ ਸਕਦਾ ਨਾ ਘਟਾ ਸਕਦਾ, ਸਮਰੱਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਹਿਮਾ ਅਧਿਆਤਮਿਕ ਤੌਰ ਤੇ ਇੰਨੀ ਜ਼ਿਆਦਾ ਹੈ ਕਿ ਸੰਸਾਰਿਕ ਜੀਵਨ ਨੂੰ ਜਾਣ ਹੀ ਨਹੀਂ ਸਕਦਾ।
ਜੀ। ਤੁਹਾਡੇ ਵੱਲੋਂ ਕੋਈ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ, ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਅਮਿਤ ਸ਼ਾਹ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਵੀ ਕੋਈ ਪਹੁੰਚ ਕੀਤੀ ਹੈ ਕਿ ਤੁਸੀਂ ਹਨਾ ਇਹ ਸਿੱਖਾਂ ਦੀਆਂ ਭਾਵਨਾਵਾਂ, ਇਹ ਸਾਰੇ ਧਰਮਾਂ ਦੀ ਗੱਲ ਹੈ ਵੀ ਇਸ ਤੇ ਕਾਨੂੰਨ ਤੇ ਬਣਨਾ ਹੀ ਚਾਹੀਦਾ?
ਅਗਰ ਤੁਸੀਂ ਤੁਸੀਂ ਧਿਆਨ ਨਾਲ ਦੇਖੋ ਨਾ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦਾ ਜੀਵਨ, ਤੁਸੀਂ ਹੈਰਾਨ ਹੋ ਜਾਓਗੇ।
ਹਾਂ
ਜੋ ਆਪਾਂ ਸੋਚਦੇ ਹਾਂ ਬਿਲਕੁਲ ਉਹਦੇ ਉਲਟ ਹੈ।
ਹੂੰ
ਪਿੱਛੇ ਮੈਂ ਨਾਮ ਨਹੀਂ ਲਊਂਗਾ, ਕੁਝ ਸਿੱਖ ਸੰਗਤਾਂ ਗਈਆਂ, ਉਹਨਾਂ ਨੇ ਕਿਹਾ ਜੀ ਇਹ ਜਿਹੜਾ ਰੋਡ ਹੈ, ਜੀਟੀ ਰੋਡ ਦਾ ਨਾਮ ਕੀ ਰੱਖ ਦਿੱਤਾ ਜਾਵੇ, ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ।
ਜੀ ਬਿਲਕੁਲ।
ਉਹ ਕਹਿੰਦੇ ਜੀ ਇਹਦੇ ਆਗਰੇ ਤੱਕ ਰੱਖਣਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਤੇ ਆਗਰੇ ਤੱਕ ਗਏ। ਉਹ ਕਹਿੰਦੇ ਜੀ ਬਾਲ ਵੀਰ ਦਿਵਸ ਨਾਮ ਰੱਖਿਆ, ਇਹਨੂੰ ਬਦਲੋ।
ਹੂੰ ਬਿਲਕੁਲ
ਉਹ ਕਹਿੰਦੇ ਜੋ ਤੁਸੀਂ ਚਾਹੁੰਦੇ ਹੋ ਕਰ ਦਿੰਦੇ ਆ, ਲੇਕਿਨ ਅਸੀਂ ਇਸ ਲਈ ਬਾਲ ਰੱਖਿਆ ਨਾਮ, ਜਦਕਿ ਉਹ ਬਾਬੇ ਨੇ, ਮਹਾਨ ਨੇ, ਸਾਡੇ ਰੱਬ ਨੇ, ਅਸੀਂ ਇਸ ਲਈ ਰੱਖਿਆ ਤਾਂ ਕਿ ਪੂਰੀ ਦੁਨੀਆ ਦੇ ਬੱਚੇ ਇਹ ਜਾਣ ਪਾਣ ਕਿ ਸ਼ਹਾਦਤ ਕਹਿੰਦੇ ਕਿਹਨੂੰ ਹੈ, ਧਰਮ ਲਈ ਮਰਨਾ ਕਿਵੇਂ ਸਿੱਖਣਾ ਹੈ।
ਬਿਲਕੁਲ ਬਿਲਕੁਲ।
ਇਸ ਲਈ ਉਹਨਾਂ ਨੇ ਗੱਲ ਕਹੀ।
ਉਹ ਸਾਹਿਬਜ਼ਾਦੇ ਵੀ ਵਰਤ ਸਕਦੇ ਆ, ਉਹ ਸ਼ਬਦ ਸਾਹਿਬਜ਼ਾਦੇ ਦਿਵਸ ਦਾ ਵੀ ਲਿਖ ਸਕਦੇ ਆ ਜੀ।
ਨਹੀਂ ਸਾਹਿਬ, ਬਿਲਕੁਲ ਉਹ ਤੁਹਾਡੀ ਗੱਲ ਠੀਕ ਹੈ, ਅਸੀਂ ਵੀ ਚਾਹੁੰਦੇ ਹਾਂ ਸਾਹਿਬਜ਼ਾਦੇ ਵਰਤਣ, ਲੇਕਿਨ ਉਹਨਾਂ ਦਾ ਇਹ ਭਾਵ ਹੈ ਕਿ ਗੈਰ ਸਿੱਖਾਂ 'ਚ ਪੂਰੇ ਪੂਰੇ ਸੰਸਾਰ 'ਚ ਨਹੀਂ ਸੀ ਨਹੀਂ ਸੀ ਪੂਰੇ ਸੰਸਾਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ।
ਉਹ ਆਮ ਬੱਚੇ ਤਾਂ ਹੈ ਹੀ ਨਹੀਂ ਸੀ ਜੀ।
ਔਰ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਤਿੰਨ ਸੌ ਢਾਈ ਸੌ ਕਰੋੜ ਰੁਪਏ ਨਾਲ ਇੱਕ ਲਿਟਰੇਚਰ ਤਿਆਰ ਕੀਤਾ ਜਾ ਰਿਹਾ ਜਿੱਥੇ ਸਾਹਿਬਜ਼ਾਦਿਆਂ ਬਾਰੇ ਹੀ ਪੜ੍ਹਾਇਆ ਜਾਏਗਾ, ਔਰ ਉਹ ਕਮੇਟੀਆਂ ਗੁਰਸਿੱਖ ਲੋਕ ਤਿਆਰ ਕਰਨਗੇ, ਪੂਰੀ ਦੁਨੀਆ 'ਚ ਸਾਹਿਬਜ਼ਾਦਿਆਂ ਬਾਰੇ ਦੱਸਿਆ ਜਾਏਗਾ। ਇਹ ਮੋਦੀ ਤੇ ਅਮਿਤ ਸ਼ਾਹ ਵੀ ਕਰ ਰਹੇ ਨੇ। ਮੈਂ ਇਹ ਕਹਿਣਾ ਚਾਹੁੰਦਾ ਸਿਰਫ ਕਿ ਸਿੱਖ ਸੰਗਤਾਂ, ਕਈ ਵਾਰ ਆਪਾਂ ਸੋਚ ਲੈਂਦੇ ਕੋਈ ਉਲਟ ਹੈ, ਗੁਰੂ ਸਾਹਿਬ ਦਾ ਜਿਹੜਾ ਫਿਲਾਸਫੀ ਹੈ ਇਸ ਨੂੰ ਇੱਕ ਇੱਕ ਹਿੰਦੂ ਨੂੰ ਪਤਾ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ।
ਜੀ ਸਰ। ਹੂੰ
ਇਸ ਲਈ ਸਾਰੇ ਨਤਮਸਤਕ ਨੇ। ਔਰ ਤੁਸੀਂ ਦੇਖਿਆ ਹੋਣਾ, ਕੋਈ ਇੱਦਾਂ ਦਾ ਇੱਕ ਤਿਉਹਾਰ ਦੱਸ ਦਿਓ ਗੁਰੂ ਸਾਹਿਬ ਦਾ ਜਦ ਸਾਡੇ ਵੱਡੇ ਤੋਂ ਵੱਡੇ ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿਣ ਵਾਲੇ ਨੇ, ਵੱਡੇ ਤੋਂ ਵੱਡੇ ਲੀਡਰ ਕਹਿਣ ਵਾਲੇ ਆ, ਆ ਕੇ ਗੁਰੂ ਦੇ ਚਰਨਾਂ 'ਚ ਨਤਮਸਤਕ ਨਹੀਂ ਹੁੰਦੇ। ਕਿਉਂ ਹੁੰਦੇ? ਕੋਈ ਇੱਕ ਤਿਉਹਾਰ ਦੱਸ ਦਿਓ, ਕੋਈ ਇੱਕ ਇੱਦਾਂ ਦੀ ਦੱਸੋ ਜਦੋਂ ਗੁਰਸਿੱਖਾਂ ਦਾ ਕੋਈ ਵੱਡਾ, ਸਾਡਾ ਦੇਸ਼ ਦਾ ਕੋਈ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦਾ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਉਂਦਾ ਤੇ ਸਭ ਤੋਂ ਪਹਿਲਾਂ ਉਹ ਸਰਕਾਰਾਂ ਆ ਕੇ ਖੜੀਆਂ ਹੁੰਦੀਆਂ ਅੱਗੇ, ਉਹ ਕਹਿੰਦੇ ਅਸੀਂ ਸਾਡੇ ਗੁਰੂ ਸੀ। ਤੇ ਇਸ ਲਈ ਆਪਾਂ ਨੂੰ ਕਿਸੇ ਨੂੰ ਨਿੰਦਣਾ ਨਹੀਂ ਚਾਹੀਦਾ, ਬਲਕਿ ਜੋ ਚੰਗਾ ਕੰਮ ਕਰਦਾ ਉਹਦੀ ਵਡਿਆਈ ਵੀ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਨੇ ਇੱਕ ਸਿੱਖਿਆ ਦਿੱਤੀ ਹੈ। ਗੁਰੂ ਸਾਹਿਬ ਕਹਿੰਦੇ ਤਿਸ ਗੁਰ ਤੇ ਕੇ ਗ੍ਰਹਿ ਢੋਂ ਪਾਣੀ, ਜਿਤ ਗੁਰ ਤੇ ਅਕਲਗਤ ਜਾਣੀ। ਕਹਿੰਦੇ ਜਿੱਥੋਂ ਸਮਝ ਆਉਂਦੀ ਹੈ, ਤਿਸ ਗੁਰ ਕੇ ਗ੍ਰਹਿ ਪੀਸੂ ਨੀਤ, ਜਿਤ ਪ੍ਰਸਾਦ ਵੈਰੀ ਸਭ ਮੀਤ।
ਫਿਰ ਕਾਨੂੰਨ ਨੂੰ ਲਟਕਾਉਣ ਦੀ ਗੱਲ ਕਿਉਂ ਕੀਤੀ ਜਾਂਦੀ ਹੈ? ਜੇ ਆਪਾਂ ਦੇਖਿਆ ਜਾਵੇ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ, ਪਰ ਕਿਤੇ ਨਾ ਕਿਤੇ ਸਖਤ ਸਜ਼ਾਵਾਂ ਵੀ ਨਹੀਂ ਦਿੱਤੀਆਂ ਗਈਆਂ, ਤੇ ਹੁਣ ਕਾਨੂੰਨ ਨੂੰ ਵੀ ਕਿਤੇ ਠੰਡੇ ਬਸਤੇ ਪਾਇਆ ਜਾ ਰਿਹਾ।
ਨਹੀਂ, ਪੰਜਾਬ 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 ਦੇ ਅੰਦਰ ਜਿਹੜਾ ਕਾਨੂੰਨ ਹੈ ਉਹ ਪੰਜਾਬ ਸਰਕਾਰ ਬਣਾਈ। ਅਜੇ ਤੱਕ ਅੱਜ ਤੱਕ ਬਹੁਤ ਸਾਲਾਂ ਤੋਂ ਪੰਜਾਬ 'ਚ ਕਦੇ ਬੀਜੇਪੀ ਆਈ ਨਹੀਂ। ਤੁਸੀਂ ਦੇਖੋ ਪਹਿਲੇ ਤਾਂ ਖੁਦ ਹੀ ਸਾਡੀ ਧਰਮ ਦੀ ਸਰਕਾਰ ਰਹੀ ਹੈ ਅਕਾਲੀ ਦਲ, ਤੇ ਉਹਨਾਂ ਨੇ ਨਹੀਂ ਬਣਾਇਆ। ਕਮਾਲ ਤੇ ਇਹ ਹੋ ਗਈ।
ਜਦੋਂ ਹੁਣ ਤੁਸੀਂ ਮੀਟਿੰਗ ਕਰਨ ਗਏ ਸੀ, ਜਦੋਂ ਖਰੜਾ ਤਿਆਰ ਕੀਤਾ ਗਿਆ ਇਹ ਕਾਨੂੰਨ ਦਾ, ਸਰਬ ਧਰਮ ਬੇਅਦਬੀ ਕਾਨੂੰਨ ਮੋਰਚਾ ਜਿੱਦਾਂ ਦੇ ਤਹਿਤ ਤੁਸੀਂ ਗੱਲਬਾਤ ਕਰਨ ਗਏ ਸਾਰੇ, ਤਾਂ ਉਦੋਂ ਉਹਨਾਂ ਨੇ ਵਿੱਚ ਜਿੱਥੇ ਆਪਾਂ ਕਹਿੰਦੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਲਿਵਿੰਗ ਗੁਰੂ ਕਿਹਾ ਗਿਆ, ਪਰ ਉੱਥੇ ਪੋਥੀਆਂ ਦੀ ਵਰਤੋਂ ਕੀਤੀ ਗਈ ਹੈ, ਤਾਂ ਉਸ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਕਿ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆ ਜਾ ਰਿਹਾ?
ਹਾਂ ਹਾਂ ਨਹੀਂ, ਉਹ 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 ਮੈਨੂੰ ਹਜੇ ਐਕਚੁਅਲੀ ਹਲੇ ਪੂਰਾ ਸਾਡੇ ਕੋਲ ਕਲੀਅਰ ਨਹੀਂ ਹੋ ਕੇ ਆਇਆ। ਉਹ ਪੰਜਾਬ ਸਰਕਾਰ ਨੇ ਖਰੜਾ ਤਿਆਰ ਕੀਤਾ, ਜਿਹੜੀ ਕਮੇਟੀ ਨੇ ਤਿਆਰ ਕੀਤਾ ਉਸ 'ਚ ਲਿਵਿੰਗ ਗੁਰੂ ਲਿਖਿਆ ਸੀ।
ਜੀ
ਔਰ ਮੈਂ ਸੈਂਟਰ ਗੌਰਮੈਂਟ ਵੱਲੋਂ ਇਹ ਨਹੀਂ ਕਿ ਮੈਂ ਕੋਈ ਨੁਮਾਇੰਦਾ ਨਹੀਂ, ਆਪਾਂ ਤੇ ਇੱਕ ਸੰਤ ਮਤ ਨਾਲ ਜੁੜੇ ਹਾਂ, ਪਰ ਰਾਜਪਾਲ ਸੈਂਟਰ ਗੌਰਮੈਂਟ ਦਾ ਨੁਮਾਇੰਦਾ ਹੁੰਦਾ ਔਰ ਉਹਨੇ ਬਕਾਇਦਾ ਕਿਹਾ ਕਿ ਇਹ ਕਾਨੂੰਨ ਬਣਨਾ ਚਾਹੀਦਾ।
ਜੀ। ਜੀ।
ਇਸ ਦਾ ਮਤਲਬ ਕੀ ਹੈ? ਸੈਂਟਰ ਗੌਰਮੈਂਟ ਕਹਿ ਰਹੀ ਹੈ ਬਣਨਾ ਚਾਹੀਦਾ, ਕਿਉਂਕਿ ਉਹ ਨੁਮਾਇੰਦੇ ਨੇ।
ਤੁਹਾਨੂੰ ਕੀ ਲੱਗਦਾ ਕਿ ਜਦੋਂ ਹੁਣ ਲੋਕ ਰਾਏ ਦੀ ਗੱਲ ਕੀਤੀ ਜਾਵੇ, ਵਿਗਿਆਪਨਾਂ ਦੇ ਜ਼ਰੀਏ, ਅਖਬਾਰਾਂ ਦੇ ਜ਼ਰੀਏ ਹੁਣ ਲਈ ਜਾ ਰਹੀ ਹੈ, ਇਹ ਲੋਕ ਰਾਏ ਪਹਿਲਾਂ ਹੁੰਦੀ ਆ ਜਾਂ ਕਾਨੂੰਨ ਬਣਨ ਬਣਾਉਣ ਤੋਂ ਬਾਅਦ ਹੁੰਦੀ ਹੈ?
ਚਲੋ ਸਰਕਾਰ ਦਾ ਆਪਣਾ ਪ੍ਰੋਸੈਸ ਹੈ, ਲੇਕਿਨ ਲੋਕ ਰਾਏ ਤੇ ਪੰਜਾਬ 'ਚ ਪਹਿਲੇ ਬਣੀ ਹੋਈ ਹੈ। ਸਰਕਾਰਾਂ ਚਲੀਆਂ ਗਈਆਂ ਰਾਏ ਦੇ ਕਾਰਨ।
ਜੀ
ਇਹ ਸਾਰਿਆਂ ਨੂੰ ਪਤਾ ਕਿ ਲੋਕ ਰਾਏ ਸਭ ਦੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰੂ
ਜੀ, ਕੀ ਭਾਈ ਗੁਰਜੀਤ ਸਿੰਘ ਨਹੀਂ ਦੇਖਦੇ ਉਹਨਾਂ ਨੂੰ ਟਾਵਰ ਤੇ ਬੈਠੇ ਹੋਏ? ਅਜੇ ਵੀ ਲੋਕ ਰਾਏ ਰੱਖਣ ਦੀ ਜ਼ਰੂਰਤ ਹੈ?
ਦਿਸਦੇ ਆ। ਚਲੋ ਫਿਰ ਵੀ ਮੈਂ ਕਹਿੰਦਾ ਇੱਕ ਮਾਮਲੇ ਕੰਪਲਿਕੇਟਡ ਹੁੰਦੇ ਆ, ਇਸ 'ਚ ਦੇਖਣਾ ਪੈਂਦਾ ਕਿ ਇਹ ਗਲਤ ਨੂੰ ਸਜ਼ਾ ਨਾ ਹੋ ਜਾਏ, ਕੁਛ ਨਾ ਹੋ ਜਾਏ, ਟਾਈਮ ਲੱਗਦਾ ਹੈ, ਪਰ ਇੰਨਾ ਵੀ ਟਾਈਮ ਨਹੀਂ ਹੈ ਕਿ ਬਹੁਤ ਹੀ ਲੰਬਾ ਛੇ ਛੇ ਮਹੀਨੇ ਟਾਈਮ ਲੈ ਲਈਏ।
ਪਰ ਪਰ ਇਸ ਦੇ ਦੌਰਾਨ ਜੇ ਕੋਈ ਬੇਅਦਬੀਆਂ ਹੋ ਜਾਂਦੀ ਹੈ ਤਾਂ ਜ਼ਿੰਮੇਵਾਰ ਕੌਣ ਹੋਵੇ?
ਜ਼ਿੰਮੇਵਾਰ ਤਾਂ ਸਰਕਾਰਾਂ ਹੀ ਹੈ, ਜ਼ਿੰਮੇਵਾਰ ਤੇ ਸਾਡਾ ਪ੍ਰਸ਼ਾਸਨ ਹੀ ਹੈ, ਜ਼ਿੰਮੇਵਾਰ ਤੇ ਸਾਰੀ ਸਰਕਾਰ, ਜਿਹਨੂੰ ਅਸੀਂ ਆਪਣਾ ਸਾਰਾ ਵੋਟ ਦੇ ਕੇ ਹੱਕ ਦੇ ਦਿੰਦੇ ਹਾਂ, ਉਹਦਾ ਫਰਜ਼ ਬਣਦਾ ਫਿਰ ਸਾਡੀ ਰੱਖਿਆ ਕਰਨਾ।
ਜੀ।
ਤੇ ਗੁਰੂ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ, ਇੱਕ ਇੱਕ ਲੀਡਰ ਕੋਲ ਕਿੰਨੀ ਕਿੰਨੀ ਸਿਕਿਉਰਿਟੀ ਹੈ, ਅਗਰ ਉਹ ਜਦ ਤੱਕ ਤੁਸੀਂ ਕਾਨੂੰਨ ਨਹੀਂ ਬਣਾ ਲੈਂਦੇ, ਸਾਰੇ ਗੁਰੂ ਘਰ ਘਰਾਂ ਦੇ ਅੱਗੇ ਦੋ ਦੋ ਪੁਲਿਸ ਵਾਲੇ ਖੜ੍ਹੇ ਕਰ ਦਿਓ। ਤੇ ਮੈਂ ਗੁਰੂ ਘਰਾਂ ਦੇ ਸੇਵਾਦਾਰਾਂ ਨੂੰ ਵੀ ਕਹਿਣਾ ਚਾਹੁੰਦਾ, ਜੇ ਸਾਡਾ ਗੁਰੂ ਨਾਲ ਇੰਨਾ ਪ੍ਰੇਮ ਹੈ ਤੇ ਅਸੀਂ ਵੀ ਗੁਰੂ ਦੀ ਪਹਿਰੇ 'ਚ ਆ ਕੇ ਦਿਨ ਰਾਤ ਖੜੇ ਹੋ ਜਾਈਏ। ਕਿੰਨੇ ਸਾਰੇ ਆਪਾਂ ਪੰਜਾਬ 'ਚ ਗੁਰੂਆਂ ਨੂੰ ਮੰਨਣ ਵਾਲੇ ਆ, ਕਿਉਂ ਨਹੀਂ ਅਸੀਂ ਖੜ੍ਹ ਜਾਂਦੇ ਆ ਕੇ? ਸਾਡੀ ਵੀ ਕਿਤੇ ਨਾ ਕਿਤੇ ਕਮੀਆਂ, ਅਸੀਂ ਆਪਣੀ ਕਮੀਆਂ ਨੂੰ ਲੁਕਾਉਂਦੇ ਹਾਂ, ਸਾਡੇ 'ਚ ਵੀ ਕਮੀਆਂ। ਅਗਰ ਅਸੀਂ ਗੁਰੂ ਦਾ ਪਹਿਰਾ ਦਿੱਤਾ ਹੁੰਦਾ ਤੇ ਸ਼ਾਇਦ ਇਹ ਕੰਮ ਨਾ ਹੁੰਦਾ।
ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਲਦੀ ਹੀ ਕਾਨੂੰਨ ਬਣੇਗਾ ਫਿਰ ਜਿਸ ਤਰੀਕੇ ਦੇ ਨਾਲ ਗੱਲ?
ਹਾਂ, ਮੈਨੂੰ ਪੂਰੀ ਆਸ ਹੈ ਕਿ ਬਹੁਤ ਜਲਦੀ ਇਹ ਕਾਨੂੰਨ ਬਣੇਗਾ, ਕਿਉਂਕਿ ਪੂਰੀ ਸੰਗਤਾਂ ਦਾ ਪੂਰਾ ਇਕੱਠ ਹੈ, ਹਰ ਇਨਸਾਨ ਇਹ ਸੋਚ ਰਿਹਾ ਕਿ ਬਹੁਤ ਜਲਦੀ ਇਹ ਕਾਨੂੰਨ ਬਣ ਜਾਣਾ ਚਾਹੀਦਾ ਔਰ ਸਰਕਾਰ ਲੋਕਾਂ ਦੀ ਭਾਵਨਾ ਸਮਝਦੀ ਹੈ। ਵੈਸੇ ਨਹੀਂ ਸਰਕਾਰ ਨੇ ਸਪੈਸ਼ਲ ਜਿਹੜੇ ਸੈਸ਼ਨ ਸੱਦ ਲਿਆ ਸੀ, ਇਸੇ ਲਈ ਸੱਦਿਆ। ਔਰ ਕੁਛ ਕੋਈ ਕਾਰਨ ਹੁੰਦੇ ਆ, ਇਹਨਾਂ ਲਿੰਗਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਲਿੰਗਰ ਨਹੀਂ ਹੋ ਸਕਦਾ, ਬੜੀ ਜਲਦੀ ਇਹ ਕਾਨੂੰਨ ਬਣ ਜਾਏਗਾ।
ਬਿਲਕੁਲ। ਜੇ ਤੁਹਾਡੇ ਬਾਰੇ ਹੀ ਥੋੜਾ ਜਾਣਨਾ ਚਾਹੀਏ ਤੇ ਜਿੱਥੇ ਤੁਸੀਂ ਸਨਾਤਨ ਧਰਮ ਦੀ ਗਿਆਨ ਰੱਖਦੇ ਹੋ, ਉੱਥੇ ਹੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਬਹੁਤ ਗਿਆਨ ਜਿਹੜਾ ਰੱਖਦੇ ਹੈਗੇ ਹੋ, ਗੁਰਬਾਣੀ ਨੂੰ ਸਮਝਦੇ ਹੋ ਵੀ ਗੁਰਬਾਣੀ ਕਹਿੰਦੀ ਕੀ ਹੈ, ਕਿਵੇਂ ਜੀਵਨ ਨੂੰ ਜਿਉਣ ਦੀ ਜਾਚ ਸਿਖਾਉਂਦੀ ਹੈਗੀ ਆ, ਇਹ ਕਿਵੇਂ ਹੈ?
ਗੁਰਬਾਣੀ ਜੋ ਹੈ, ਜਦੋਂ ਆਪ ਜੀ ਦੇਖੋਗੇ ਨਾ ਜੀ, ਗੁਰਬਾਣੀ 'ਚ ਸਪਸ਼ਟ ਲਿਖਿਆ ਗਿਆ ਹੈ, ਚਾਰ ਪੁਕਾਰੇ ਨਾ ਤੂੰ ਮਾਨੈ। ਚਾਰੇ ਵੇਦਾਂ ਨੇ ਵੀ ਇਹ ਗੱਲ ਕਹੀ ਹੈ, ਸੱਠ ਵੀ ਏਕਾ ਬਾਤ ਵਖਾਨੇ, ਛੇ ਸ਼ਾਸਤਰਾਂ ਨੇ ਵੀ ਇਹ ਗੱਲ ਕਹੀ ਹੈ, ਦਰਸ਼ਨ ਸ਼ਾਸਤਰ ਨੇ। ਦਸ ਅਸ਼ਟੀ ਮਿਲ ਏਕੋ ਕਹਿਆ, ਅਠਾਰਾਂ ਪੁਰਾਣਾਂ ਨੇ ਗੱਲ ਕਹੀ ਹੈ, ਤੋ ਵੀ ਜੋਗੀ ਭੇਦ ਨਾ ਲਿਆ। ਅਸੀਂ ਭੇਦ ਨਹੀਂ ਲਿਆ। ਜਦ ਅਸੀਂ ਉਹ ਸਾਰੇ ਧਰਮ ਗ੍ਰੰਥਾਂ ਨੂੰ ਇੱਕ ਰਿਵਾਜ ਬਣਾ ਲਿਆ, ਫਿਰ ਗੁਰੂ ਸਾਹਿਬ ਪ੍ਰਗਟ ਹੋਏ ਪਹਿਲੀ ਪਾਤਸ਼ਾਹੀ। ਉਹਨਾਂ ਨੇ ਫਿਰ ਸਾਨੂੰ ਸਮਝਾਇਆ ਕਿ ਭਾਈ ਇੱਕ ਹੀ ਰੱਬ ਨੂੰ ਮਿਲਣ ਦਾ ਤਰੀਕਾ ਹੈ, ਨਾਮ ਸ਼ਬਦ। ਤੇ ਨੌਵੀਂ ਪਾਤਸ਼ਾਹੀ ਦਾ ਦੇਖੋ ਸ਼ਹੀਦੀ ਦਿਹਾੜਾ ਆ ਰਿਹਾ, ਆਪਨੇ ਕੀ ਕਿਹਾ? ਹਰ ਕੋ ਨਾਮ ਸਦਾ ਸੁਖਦਾਈ, ਤੇ ਸਦਾ ਤੋਂ ਸੁੱਖ ਦੇਣ ਵਾਲਾ ਤੇ ਸਦਾ ਸੁੱਖ ਦੇਗਾ। ਜਾ ਕੋ ਸਿਮਰ ਅਜਾਮਲ ਉਧਰਿਓ, ਗਣ ਕਾਹੂ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧਾਈ, ਤਾ ਕੋ ਦੂਖ ਹਰਿਓ ਕਰਨਾ ਮੈਂ ਆਪਣੀ ਪੈਜ ਬੜਾਈ। ਉਹ ਕਹਿੰਦੇ ਉਹ ਸਦਾ ਤੋਂ ਸੁੱਖ ਦਿੰਦਾ ਰਿਹਾ, ਦਿੰਦਾ ਰਹੇਗਾ, ਕਦੇ ਰਾਮ ਰੂਪ 'ਚ, ਕਦੇ ਕ੍ਰਿਸ਼ਨ ਰੂਪ 'ਚ। ਔਰ ਕਲਯੁਗ ਦਾ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਜਿਹੜਾ ਇਹਨਾਂ ਨਾਲ ਜੁੜੇਗਾ ਉਹਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਸਮਾਗਮ ਆ ਰਹੇ ਹਨ। ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗਾ ਸਾਰੀਆਂ ਸੰਗਤਾਂ ਨੂੰ, ਖਾਸ ਕਰ ਕਿ ਗੁਰੂ ਤੇਗ ਬਹਾਦਰ ਮਹਾਰਾਜ ਬਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖ ਕੇ ਗਏ, ਕਹਿੰਦੇ ਗੁਰੂ ਹਰੀ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਪਹਿਲੀ ਗੱਲ ਤੇ ਹੋ ਗਈ ਦੁੱਖ ਚਲੇ ਗਏ, ਜਦ ਆਪਾਂ ਸ੍ਰੀ ਗੁਰੂ ਹਰੀ ਕ੍ਰਿਸ਼ਨ ਦਾ ਜੀਵਨ ਪੜਾਂਗੇ, ਉਹਨਾਂ ਨੂੰ ਸਮਝਾਂਗੇ। ਫਿਰ ਕਹਿੰਦੇ ਸ੍ਰੀ ਗੁਰੂ ਤੇਗ ਬਹਾਦਰ ਸਿਮਰੀਐ, ਜੇ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਮਰਨ ਕਰਾਂਗੇ, ਉਹਨਾਂ ਨੂੰ ਯਾਦ ਕਰਾਂਗੇ, ਉਹਨਾਂ ਦੀ ਸਿੱਖਿਆਵਾਂ ਪੜਾਂਗੇ, ਉਹਨਾਂ ਤੇ ਚੱਲਾਂਗੇ, ਤੇ ਕੀ ਹੋਏਗਾ? ਘਰ ਨੌ ਨਿਧ ਆਵੈ ਧਾਏ। ਕਹਿੰਦੇ ਜਿੰਨੀਆਂ ਵੀ ਨੌ ਨਿਧੀਆਂ, ਸਾਰੇ ਸੁੱਖ, ਸਾਰੀ ਸਮਰਿੱਧੀਆਂ, ਦੁਨੀਆ ਦੀਆਂ ਤਾਕਤਾਂ ਤੁਹਾਡੇ ਘਰ ਤੇ ਆ ਕੇ ਧਾਵਾ ਬੋਲ ਦੇਣਗੀਆਂ, ਤੁਹਾਡੇ ਘਰ 'ਚ ਐਂਟਰੀ ਕਰ ਦੇਣਗੀਆਂ।
ਸਾਢੇ ਤਿੰਨ ਸੌ ਸਾਲ ਆ ਰਿਹਾ, ਤੁਸੀਂ ਵੀ ਮਨਾਉਣ ਦੀ ਗੱਲ ਕਰ ਰਹੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤਾਂ ਕਿਵੇਂ ਮਨਾਉਣਾ ਚਾਹੀਦਾ ਹੈਗਾ ਆ, ਕਿਵੇਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨਾ ਚਾਹੀਦਾ?
ਦੇਖੋ, ਸਾਰੇ ਆਪੋ ਆਪਣੇ ਤਰੀਕੇ ਮਨਾ ਰਹੇ ਨੇ, ਲੇਕਿਨ ਮੇਰਾ ਇੱਕ ਇਹ ਮੰਨਣਾ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜੋ ਬਾਣੀ ਹੈ ਉਸ ਨੂੰ ਕੰਠ ਕਰੀਏ, ਉਸ ਨੂੰ ਹਿਰਦੇ 'ਚ ਵਸਾਈਏ, ਉਸ ਤੇ ਚੱਲੀਏ।
ਜਿਨ੍ਹਾਂ ਨੇ ਬਿਲਕੁਲ।
ਜਿੱਦਾਂ ਉਹਨਾਂ ਨੇ ਕੀ ਕਿਹਾ ਕਿ ਰੱਬ ਦਾ ਸਿਮਰਨ ਜਿਹੜਾ ਹੈ, ਕਹਿੰਦਾ ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹੇ ਜਪੈ ਕੀ ਹੋਏ ਗਤ ਪਾਵੈ। ਕਿਹਾ ਜਿਹਨੂੰ ਜਪ ਕੇ ਗਤੀ ਮਿਲੇਗੀ ਉਹ ਕੀ ਹੈ? ਕਿਰਪਾ ਨਿਧ ਦਾ ਨਾਮ। ਕਹਿੰਦਾ ਅਵਰ ਧਰਮ ਤਾਕੈ ਸਮ ਨਾਹਨ, ਇਹ ਵਿਦ ਵੇਦ ਬਤਾਵੇ। ਕਹਿੰਦਾ ਇਹ ਵੇਦਾਂ ਨੇ, ਗਿਆਨ ਨੇ ਗੱਲ ਦੱਸੀ ਹੈ ਕਿ ਭਾਈ ਰੱਬ ਦੇ ਨਾਮ ਤੋਂ ਵੱਧ ਕੇ ਕੋਈ ਨਾਮ ਨਹੀਂ ਹੈ, ਕੋਈ ਧਰਮ ਨਹੀਂ ਹੈ। ਤੇ ਆਪਾਂ ਰੱਬ ਦਾ ਨਾਮ ਜਪੀਏ, ਕਿਰਤ ਕਰੀਏ, ਭਾਈਚਾਰੇ ਨਾਲ ਰਹੀਏ, ਸਭ ਨੂੰ ਇੱਕ ਸਮਝੀਏ। ਗੁਰੂ ਸਾਹਿਬ ਦੇ ਕਹਿੰਦੇ ਕਿ ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਏ ਸੋਈ, ਤੇ ਅਸੀਂ ਅੱਡ ਨਾ ਹੋਈਏ, ਅਸੀਂ ਕਹੀਏ ਕਿ ਅਸੀਂ ਸਾਰੇ ਇੱਕ ਹਾਂ।
ਬਿਲਕੁਲ ਜੇ ਲੜਾਇਆ ਜ਼ਿਆਦਾ ਜਾਂਦਾ ਆ
ਲੜਾਇਆ ਜਾਂਦਾ ਤੇ ਗੁਰੂ ਦੀ ਬਾਣੀ ਕਹਿੰਦੀ ਇੱਕ ਹੋ ਜਾਓ, ਸਾਰੀ ਬਾਣੀ ਕਹਿੰਦੀ ਇੱਕ ਹੋ ਜਾਓ, ਇੱਕ ਓੰਕਾਰ ਸਤਨਾਮ।
ਸਿੱਖ ਹਿੰਦੂ ਨੂੰ ਲੜਾਤਾ। ਬਿਲਕੁਲ ਜੇ ਕੋਈ ਬਿਲਕੁਲ ਜੇ ਕੋਈ ਸਿੱਖ ਕੋਈ ਗਲਤੀ ਕਹਿੰਦਾ ਤਾਂ ਪੂਰਾ ਹਿੰਦੂ ਸਮਾਜ ਇਕੱਠਾ ਹੋ ਜਾਂਦਾ ਆ ਸਿੱਖਾਂ ਦੇ ਨੂੰ ਲੈ ਕੇ।
ਨਹੀਂ ਨਹੀਂ, ਇਹ ਇਹ ਸਾਡੇ
ਪਰ ਉੱਥੇ ਦੇਖੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸ਼ਹਾਦਤ ਉਹਨਾਂ ਲਈ ਦਿੱਤੀ।
ਔਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੀ ਕਿਹਾ? ਦਸਵੀਂ ਪਾਤਸ਼ਾਹ ਕਹਿੰਦੇ ਤਿਲਕ ਜੰਜੂ ਰਾਖਾ ਪ੍ਰਭ ਤੱਕ, ਉਹਨਾਂ ਨੇ ਤੇ ਰੱਖਿਆ ਕੀਤੀ ਹੈ।
ਬਿਲਕੁਲ ਜੀ, ਬਿਲਕੁਲ ਤਿਲਕ ਲਗਾ ਰੱਖਿਆ
ਅਸੀਂ ਅੱਜ ਅਗਰ ਇਹ ਤਿਲਕ ਮੈਂ ਲਾ ਰੱਖਿਆ ਨਾ, ਤੇ ਜਦ ਵੀ ਸਵੇਰੇ ਤਿਲਕ ਲਾਉਂਦੇ ਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਯਾਦ ਆ ਜਾਂਦੀ ਹੈ ਕਿ ਅਗਰ ਤਿਲਕ ਹੈ ਤੇ ਗੁਰੂ ਕਰਕੇ।
ਜੀ, ਬਿਲਕੁਲ ਗੁਰੂ
ਤੇ ਇਸ ਲਈ ਗੁਰੂ ਤੇਗ ਬਹਾਦਰ ਮਹਾਰਾਜ ਦਾ ਦੇਣਾ ਕੋਈ ਦੇ ਨਹੀਂ ਸਕਦਾ।
ਜੀ। ਬਹੁਤ ਧੰਨਵਾਦ ਜੀ।
ਅਸੀਂ ਉਹਨਾਂ ਦੇ ਇਸ ਸਮਾਗਮ ਤੇ ਆਪਣੇ ਤਰੀਕੇ ਨਾਲ ਮਨਾ ਰਹੇ ਹਾਂ।
ਜੀ
ਸਾਢੇ ਤਿੰਨ ਸੌ ਥਾਵਾਂ ਤੇ ਅਸੀਂ ਲੰਗਰ ਲਾ ਰਹੇ ਹਾਂ, ਲੇਕਿਨ ਗੈਰ ਸਿੱਖਾਂ 'ਚ, ਤਾਂ ਕਿ ਉੱਥੇ ਜਾ ਕੇ ਗੁਰੂ ਦਾ ਪ੍ਰਚਾਰ ਕਰ ਸਕੀਏ।
ਜੀ ਜੀ
ਜਿਨ੍ਹਾਂ ਨੂੰ ਸਿੱਖੀ ਦਾ ਪਤਾ ਨਹੀਂ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਬਾਰੇ ਨਹੀਂ ਪਤਾ, ਉੱਥੇ ਜਾ ਕੇ ਲੰਗਰ ਲਾਣੇ ਆ। ਸਾਰਾ ਜਿੱਥੋਂ ਗੁਰੂ ਸਾਹਿਬ ਗਏ ਉਹ ਸਾਰੇ ਥਾਵਾਂ ਤੋਂ ਜਾਵਾਂਗੇ, ਔਰ ਜਿੱਥੋਂ ਸੀਸ ਲੈ ਕੇ ਆਏ ਉਹ ਸਾਰੇ ਮਾਰਗ ਤੋਂ ਅਸੀਂ ਆਵਾਂਗੇ।
ਹੂੰ
ਸਾਢੇ ਤਿੰਨ ਸੌ ਸੰਤ ਔਰ ਸਾਢੇ ਤਿੰਨ ਸੌ ਗੱਡੀਆਂ ਲੈ ਕੇ ਅਸੀਂ ਜਾ ਰਹੇ ਹਾਂ, ਤਾਂ ਕਿ ਲੋਕਾਂ ਤੱਕ ਗੁਰੂ ਸਾਹਿਬ ਦੀ ਸ਼ਹਾਦਤ ਦਾ ਪਤਾ ਲੱਗੇ, ਜਾਣਕਾਰੀ ਹੋਵੇ, ਸਾਹਿਬਜ਼ਾਦਿਆਂ ਬਾਰੇ ਜਾਣਕਾਰੀ ਹੋਵੇ, ਮਾਤਾ ਗੁਜਰੀ ਬਾਰੇ ਜਾਣਕਾਰੀ ਹੋਵੇ।
ਜੀ
ਇਹ ਸਾਡੀ ਕੋਸ਼ਿਸ਼ ਹੈ।
ਜੀ
ਬਾਕੀ ਸਾਰੇ ਸਾਰੇ ਮਹਾਂਪੁਰਖ ਔਰ ਸਾਰਾ ਦੇਸ਼ ਇਸ ਪਿੱਛੇ ਹੁਣ ਪੂਰੇ ਜ਼ੋਰ ਸ਼ੋਰ ਨਾਲ ਮਨਾਉਣ ਜਾ ਰਿਹਾ। ਔਰ ਮੈਨੂੰ ਆਸ ਹੈ ਕਿ ਇਸ ਵਾਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਸ਼ਹੀਦੀ ਜਿਹੜਾ ਸਮਾਗਮ ਹੈ, ਉਹ ਪੂਰੀ ਦੁਨੀਆ 'ਚ ਪਤਾ ਲੱਗੇਗਾ ਕਿ ਸ਼ਹੀਦੀ ਕਹਿੰਦੇ ਕਿਹਨੂੰ, ਕਿਉਂ ਹੋਈ।
ਜੀ। ਬਹੁਤ ਧੰਨ ਬਿਲਕੁਲ, ਬਹੁਤ ਧੰਨਵਾਦ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਣੇ ਪੱਧਰ ਤੇ ਸਵਾਮੀ ਰਾਜੇਸ਼ਵਰਾਨੰਦ ਜੀ ਪ੍ਰਚਾਰ ਵੀ ਕਰਦੇ ਨੇ ਤੇ ਹਰ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ। ਜਿੱਥੇ ਖਰੜਾ ਤਿਆਰ ਕੀਤਾ ਗਿਆ ਉੱਥੇ ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਆਪਣੇ ਪੱਧਰ ਤੇ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਕਾਨੂੰਨ ਬਣਾਇਆ ਜਾਵੇ ਤਾਂ ਜੋ ਜਲਦੀ ਤੋਂ ਜਲਦੀ ਇਹ ਕਾਨੂੰਨ ਬਣਾ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਜੁਰਅਤ ਕਰਦੇ ਨੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।